ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ, ਆਦਾਬ। ਜੋ ਸਵੇਰ ਦਾ ਟਾਈਮ ਹੈ, ਤਕਰੀਬਨ 6, 6:30, 6:30 ਵੱਜ ਚੁੱਕੇ ਨੇ ਜੀ। ਤੇ ਆਓ ਤੁਹਾਨੂੰ ਦਿਖਾਉਣੇ ਆਪਣੇ ਮੋਟਰ ਤੇ ਲੱਗਿਆ ਫਰੂਟ। ਮੱਝਾਂ ਮੁੱਝਾਂ ਸਾਂਭ ਕੇ ਹੁਣ ਆਇਆ ਸੀਗਾ ਤੇ ਇੱਥੇ ਗੇੜਾ ਮਾਰਨਾ ਪੈਂਦਾ। ਬੱਚੇ ਦਾ ਤੜਕੀ ਸੁਨੇਹੀ ਸਕੂਲ ਜਾਣ ਤੋਂ ਪਹਿਲਾਂ ਆ ਜਾਂਦੇ ਨੇ। ਹਜੇ ਕੱਚਾ ਫਲ ਆ ਵੀ ਕਿਉਂ ਨੁਕਸਾਨ ਹੀ ਹੁੰਦਾ ਤੋੜਨ ਦਾ ਜੀ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਫਰੂਟ, ਦੇਖਿਓ, ਦੇਖ ਕੇ ਲਾਇਕ ਤੇ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਲੱਗਾ ਤੁਹਾਨੂੰ ਫਰੂਟ। ਤੇ ਅੰਬ ਤੇ ਆਪਣਾ ਆਲੂ ਬੁਖਾਰਾ ਤੇ ਨਿੰਬੂ, ਬਣੇ ਰਹੋ ਜੀ। ਇੱਧਰ ਆਪਣਾ ਆਲੂ ਬੁਖਾਰਾ ਜੀ, ਆਲੂ ਬੁਖਾਰੇ ਤੇ ਹਨੇਰੀ ਨੇ ਬਾਹਲਾ ਫਲ ਡੇਗਤਾ, ਦੇਖੋ ਕੈਸੇ ਲੱਗੇ ਨੇ। ਹੁਣ ਇਹ ਕਿਰਨ ਨੂੰ ਤਿਆਰ ਨੇ, 5-7 ਦਿਨਾਂ ਚ ਕਿਰ ਜਾਣਗੇ ਜੀ। ਦੇਖੋ, ਦੇਖ ਕੇ ਜੀ ਕਰ ਦੇਖੀ ਜਾਈਏ, ਇੰਨਾ ਸੋਹਣਾ ਫਰੂਟ ਲੱਗਿਆ ਇਹਨੂੰ। ਇਸ ਤੁਹਾਨੂੰ ਪਰ ਵੀ ਦੱਸਿਆ ਸੀ ਮੈਂ ਕਿ ਡਾਹਣੀ ਵੀ ਲਾਈ ਸੀ, ਦੂਜੇ ਸਾਲ ਡਾਹਣੀ ਫਲ ਦੇਣ ਲੱਗ ਜਾਂਦੀ ਹੈ। ਇਹ ਡਾਹਣੀ ਲੱਗਦੀ ਆ ਜਨਵਰੀ ਤੇ ਫਰਵਰੀ ਦੇ ਅੱਧ ਤੱਕ। ਉਸ ਤੋਂ ਬਾਅਦ ਇਹਦੇ ਤੇ ਫੁੱਲ ਲੱਗੇ ਆਉਂਦੇ ਨੇ ਤੇ ਫਿਰ ਇਹ ਡਾਹਣੀ ਸੁੱਕ ਜਾਂਦੀ ਹੈ। ਜਦੋਂ ਜਨਵਰੀ ਦਾ ਅੱਧ ਤੇ ਫਰਵਰੀ ਦਾ ਅੱਧ ਵਿਚਾਲੇ ਇੱਕ ਮਹੀਨੇ ਵਿੱਚ ਡਾਹਣੀ ਲੱਗਦੀ ਹੈ। ਇਹ ਦੇਖੋ, ਦੇਖ ਕੇ ਦੱਸਿਓ ਜ਼ਰੂਰ ਕਿਵੇਂ ਲੱਗਿਆ ਜੀ। ਕਿੱਦਾਂ ਤੋੜ ਕੇ ਵੀ ਖਾ ਲਈਏ। ਇਹ ਤਾਂ ਲੋਕ ਆਉਂਦੇ ਨੇ ਤੋੜਨ, ਜੇ ਨਾ ਆਉਂਦੇ ਹੋਣ ਜੀ ਤਾਂ ਮੁੱਕਦੀ ਨਹੀਂ ਹੈਗੇ। ਇਹਨੂੰ ਸੁਕਾ ਕੇ ਵੀ ਰੱਖਾਂਗੇ, ਲੀਵਰ ਵਾਸਤੇ ਇਹ ਵਰਦਾਨ ਨੇ ਜੀ। ਫਿਰ ਆਥਣੇ ਭਿਉਂਦੇ ਸਵੇਰੇ ਪੀ ਲਏ ਇਹਨੂੰ। ਜ਼ਰੂਰ ਦੱਸਿਓ ਬੂਟੇ ਬਾਰੇ ਕਿਵੇਂ ਲੱਗਿਆ। ਆਓ ਤੁਹਾਨੂੰ ਦਿਖਾਉਣੇ ਅੰਬ ਵੀ। ਇਹ ਆਪਣਾ ਅੰਬ ਦਾ ਬੂਟਾ ਜੀ, ਦੇਖੋ ਛੋਟਾ ਹੀ ਹੈ, ਦਰਖਤਾਂ ਦੀ ਮਾਰ ਲਵੇ ਵਾਲੇ ਨੇ ਉਹਨਾਂ ਨੂੰ ਨਹੀਂ ਪੱਟ ਸਕਦੇ, ਉਹ ਸਾਹ ਦਿੰਦੇ ਨੇ ਜੀ। ਆਹ ਅਮਰੂਦ ਲੱਗਣੇ, ਅਮਰੂਦਾਂ ਨੇ ਵੀ ਫਲ ਚੱਕ ਲਿਆ ਹੁਣ। ਤੇ ਹੁਣ ਨਿੰਬੂ ਦੀ ਰੁੱਤ ਆ ਫਲ ਚੱਕਣ ਦੀ, ਨਿੰਬੂ ਹੀ ਫਲ ਚੱਕੂਗਾ। ਆਹ ਆਪਣਾ ਅਮਰੂਦ ਆ ਗਿਆ, ਆਪੀ ਹਰਾ ਹੋਇਆ ਬੂਟਾ ਇਹ। ਕੁਦਰਤ ਦੇ ਨਾਲ ਪਿਆਰ ਇਹ ਆਪਣਾ। ਤੇ ਆਹ ਨਿੰਬੂ ਆ, ਹੁਣ ਨਿੰਬੂ ਫਲ ਚੱਕਣ ਲੱਗ ਗਿਆ, ਦੇਖੋ। ਕੋਈ ਇਹਨਾਂ 'ਚ ਖਾਦ ਨਹੀਂ, ਕੋਈ ਰੇਹ ਨਹੀਂ, ਨੇਚਰਲ ਕੁਦਰਤੀ ਤੌਰ ਤੇ ਇਹ ਆਪੀ ਫਲ ਚੱਕ ਲੈਂਦੇ ਨੇ ਜੀ। ਜ਼ਰੂਰ ਦੱਸੋ ਲਾਇਕ ਕਰਕੇ ਜੀ, ਮਿਲਦੇ ਆ ਅੱਗੇ, ਤੇ ਕਮੈਂਟ ਕਰਿਓ ਫਰੂਟਾਂ ਬਾਰੇ ਜੀ। ਚਲੋ ਮਿਲਦੇ ਹਾਂ ਜੀ ਅੱਗੇ।
ਆਹ ਦੇਖੋ ਜੀ, ਆਪਣੇ ਆਲੂ ਬੁਖਾਰੇ ਬਹੁਤ ਵਧੀਆ ਲਾਲ ਲਾਲ ਨੇਗੇ ਤੇ ਇਹ ਖਾਣ ਵਿੱਚ ਵੀ ਮਿੱਠੇ ਨੇਗੇ।
ਦੇਖੋ ਜੀ, ਲਾਲ ਲਾਲ।
ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਵਾਹਿਗੁਰੂ ਕਿਰਪਾ ਰੱਖੇ, ਬਣਾਈ ਰੱਖੇ ਕਿਰਪਾ। ਤੇ ਦੁੱਧ ਹੀ ਨਿਕਲ ਗਿਆ। ਆਹਾ ਹਾ ਹਾ, ਇੱਕ ਤਾਂ ਨਹੀਂ ਗਾਲਾ ਆ ਗਿਆ ਨੀਤੂ, ਮਾੜਾ ਜਿਹਾ ਨਿਕਲਿਆ, ਕੋਲੇ ਬੈਠੇ ਤੇ ਆਏ ਆ ਕਿ ਇੱਕ ਫਲਾਨਾ ਦੁੱਧ ਦਾ ਬਾਲ ਹੈ। ਤੜਕੇ ਮੱਝ ਨਹੀਂ ਮਿਲੀ ਤੀ ਤੇ 2:30 ਵਜੇ ਮੱਝ ਚੋਈ ਆ ਆਪਾਂ। ਚਲ ਕੋਈ ਨਾ, ਲਵੇ ਬੈਠੀ ਤੀ ਤਾਂ ਸਰ ਗਿਆ, ਨਹੀਂ ਬਹੁਤ ਜ਼ਿਆਦਾ ਉੱਬਲ ਗਿਆ। ਵੀ ਇੱਕ ਦੁੱਧ ਦਾ ਵਾਲਾ ਹੈ ਨਾ, ਦੁੱਧ ਦਾ ਵਾਲਾ ਤਾਂ ਹੀ ਹੁੰਦਾ ਪੁੱਤ। ਤੇ ਵਾਹਿਗੁਰੂ ਕਿਰਪਾ ਰੱਖੇ, ਕੋਈ ਨਾ, ਜਿਹੜਾ ਆਪਣਾ ਕਰਮਾਂ ਚ ਸੀ ਉਹ ਰਹਿ ਜੂਗਾ, ਬਾਕੀ ਨਿਕਲ ਗਿਆ। ਆਪਾਂ ਦੇਵਾਂਗੇ ਚੁੱਲ੍ਹੇ ਨੂੰ ਪੋਚਾ ਹੁਣ ਪੁੱਤ। ਤੇ ਮੱਝ ਤੜਕੇ ਕੋਈ ਕੱਟਾ ਰਾਤ ਜੋਤ ਤੋਂ ਆਪਣੇ ਤੋਂ ਧਾਰ ਚੋਈ ਤੇ ਅਸੀਂ ਉੱਧਰ ਪ੍ਰੋਗਰਾਮ ਤੇ ਗਏ ਤੇ ਕੱਲ ਨੂੰ ਦੱਸਾਂਗੇ ਤੁਹਾਨੂੰ ਵੀ ਅਸੀਂ ਕੀ ਪ੍ਰੋਗਰਾਮ ਤੇ ਗਏ ਤੇ ਉਡੀਕ ਰੱਖਿਓ ਕੱਲ ਦੇ ਪ੍ਰੋਗਰਾਮ ਦੀ। ਅੱਜ ਉਹ ਨਹੀਂ ਵੀਡੀਓ ਪਾਉਂਦੇ, ਕੱਲ ਨੂੰ ਪਾਵਾਂਗੇ। ਤੇ ਅਸੀਂ ਪ੍ਰੋਗਰਾਮ ਤੇ ਗਏ ਤੇ ਫਿਰ ਮਾਂ ਪੁੱਤ ਅਸੀਂ 6 ਵਜੇ ਧਾਰਾਂ ਚੋਣ ਆ ਗਏ, ਦਾਦਾ ਪੋਤਾ। ਉਹ ਜੋਤ ਤੋਂ ਕੱਟਾ ਢਿੱਲਾ ਰਹਿ ਗਿਆ ਕਿਤੇ, ਉੱਤੋਂ ਖੜਾ ਕੇ ਉਹ ਸਾਰਾ ਦੁੱਧ ਉਹ ਤੋਂ ਕੱਟੇ ਤੋਂ ਚੁੰਗਿਆ ਨਹੀਂ ਗਿਆ, ਅੱਧਾ ਚੁੰਗ ਕੇ ਹਟ ਗਿਆ। ਤੜਕੇ ਮੈਂਸ ਨੇ ਦੁੱਧ ਨਹੀਂ ਦਿੱਤਾ ਪੁੱਤ। ਤੇ ਫਿਰ ਉਹ ਹੁਣ ਚੋਈ ਆ 2:30 ਵਜੇ। 2:30 ਵਜੇ ਚੋ ਕੇ ਆਪਾਂ ਦੁੱਧ ਲੱਸੀ ਲੁੱਸੀ ਦਹੀਂ ਦੂਹੀਂ ਹੈ ਨਹੀਂ ਤੀ, ਉਹਦੇ ਵਾਸਤੇ ਅੱਧਾ ਦੁੱਧ ਤੱਤਾ ਧਰਤਾ, ਅੱਧਾ ਆਪਾਂ ਚਾਹ ਪਾਣੀ ਨੂੰ ਸਾਂਭ ਲਾਂਗੇ। ਉਹ ਗਾਈ ਦਾ ਦੁੱਧ ਬੱਚੇ ਨਹੀਂ ਪੀਂਦੇ, ਬੱਚਿਆਂ ਨੂੰ ਪਤਾ ਨਹੀਂ ਕਿਵੇਂ ਆ, ਫਿਰ ਕਹਿੰਦੇ ਨੇ ਬੀਬੀ ਗਾਈ ਦਾ ਦੁੱਧ ਤਾਂ ਨਹੀਂ। ਮੈਂ ਪੁੱਤ ਮੈਂ ਗਾਈ ਦਾ ਦੁੱਧ ਰੱਖਿਆ ਨਹੀਂ ਹਲੇ, ਮੈਂਸ ਦਾ ਹੈਗਾ ਆਪਣੇ, ਵਾਹਿਗੁਰੂ ਤੰਦਰੁਸਤੀ ਰੱਖੇ। ਤੇ ਜਦੋਂ ਨਾ ਹੋਇਆ ਫਿਰ ਪੀਣਾ ਵੀ ਪਊਗਾ। ਹਲੇ ਡੰਗ ਲਹੀ ਜਾਂਦੇ ਨੇ ਆਪਣੀ ਝੋਟੀ ਸੂਪੂ, ਦੋ ਮੈਸਾਂ ਦਿੰਦੀਆਂ ਨੇ, ਇੱਕ ਇੱਕ ਡੰਗ ਦਿੰਦੀ ਆ, ਇੱਕ ਦੋ ਡੰਗ ਦਿੰਦੀ। ਪੀਣਾ ਤਾਂ ਬੱਕਰੀਆਂ ਦਾ ਵੀ ਪੈ ਜਾਂਦਾ, ਬੱਕਰੀ ਦਾ ਤਾਂ ਦੁੱਧ ਬਾਹਲਾ ਹੀ ਚੰਗਾ ਹੁੰਦਾ ਕਹਿੰਦੇ। ਤੇ ਹੁਣ ਆਪਾਂ ਚੁੱਲ੍ਹੇ ਨੂੰ ਪੋਚਾ ਵੀ ਦੇ ਦਾਂਗੇ ਪੁੱਤ, ਹਨਾ। ਭਿਉਂਤਾ ਪਿਆ ਤੇ ਤੂੰ ਇਹ 'ਚ ਪਾਣੀ ਲੈ ਕੇ ਆ ਥੋੜਾ ਜਿਹਾ ਹੋਰ। ਦੁੱਧ ਨਿਕਲ ਗਿਆ, ਮੈਂ ਕੋਲੇ ਬੈਠੀ ਤੀ, ਵਾਲਾ ਮਾਰ ਗਿਆ ਤੇਰਾ। ਮੈਂ ਕਿਹਾ ਲਾਲ ਜੀ ਲੱਸੀ ਵਧੀਆ ਲੱਗਦੀ ਆ ਪੁੱਤ, ਮੈਂ ਲਾਲ ਦੁੱਧ ਕਰਕੇ ਫੇਰ ਜਾਗ ਲਾਉਂਦਾ, ਜਿਹੜਾ ਲਾਲ ਸੁਰਖ ਕਰਕੇ ਲਾਲ ਲੱਸੀ ਵਧੀਆ ਲੱਗਦੀ ਆ, ਚਿੱਟੀ ਜਿਹੀ ਲੱਸੀ ਅੱਖਾਂ ਨੂੰ ਨਹੀਂ ਚੰਗੀ ਲੱਗਦੀ। ਤੇ ਕਾੜਨਾ ਪੈਂਦਾ ਦੁੱਧ ਆਪਣਾ, ਹਨਾ। ਕੋਈ ਗੱਲ ਨਹੀਂ, ਵਾਲਾ ਮਾਰ ਗਿਆ। ਤੇ ਦੁੱਧ ਦਾ ਵਾਲ ਤਾਂ ਹੀ ਹੁੰਦਾ ਕਿ ਇੱਕ ਫਲਾਨਾ ਤਾਂ ਦੁੱਧ ਦਾ ਵਾਲ ਕਿਹੜੇ ਵੇਲੇ ਆ ਗਏ। ਇਹ ਚ ਆਪਾਂ ਪੋਚਾ ਜਿਹਾ ਪਾ ਕੇ ਰੱਖ ਰੱਖਿਆ ਤੇ ਜਦੋਂ ਕੋਈ ਪਰੌਂਠਾ ਪਰੌਂਠਾ ਲਾਉਨੇ ਆਪਾਂ, ਉਦੋਂ ਮੱਲੋ ਮੱਲੀ ਮੈਥੋਂ ਡੁੱਲ ਜਾਂਦਾ, ਤੁਹਾਨੂੰ ਪਤਾ। ਚਲੋ ਆਪਾਂ ਨੂੰ ਪੋਚਾ ਲਾ ਕੇ ਹੁਣ ਚਿੱਟਾ ਕਰ ਦਿੰਦੇ। ਇਹ ਦੁੱਧ ਨਾ ਆ ਜੇ ਨੀਤੂ, ਦੁੱਧ ਦਾ ਪਾਣੀ ਆਪਾਂ ਪਾ ਲਿਆ ਤੇ ਇੰਨੀਆਂ ਜਿਹੀਆਂ ਆਪਣੀਆਂ ਗੱਲਾਂ ਬਾਤਾਂ ਨੇ। ਚੁੱਲ੍ਹੇ ਨੂੰ ਦਿੰਦੇ ਆਪਾਂ ਪੋਚਾ, ਸੁੱਕਿਆ ਪਿਆ ਪਾਣੀ ਹੋਰ ਪਾ ਲੈਣਾ। ਇਹ 'ਚ ਪਾਣੀ ਪਾ ਕੇ ਰੱਖਦੇ ਆਪਾਂ। ਵਾਹਿਗੁਰੂ ਤੰਦਰੁਸਤੀ ਰੱਖੇ ਸਾਰਿਆਂ ਨੂੰ। ਦਾਣਾ ਪੱਖਾ ਸਾਂਭ ਗਿਆ ਆਪਣਾ। ਆ ਦੇਖ ਲੰਬੀਆਂ ਦਿਖਾਊਗੀ ਨੀਤੂ ਸਾਰੀਆਂ ਕਿਰਦੀਆਂ।
ਦੇਖੋ ਜੀ ਅੰਬੀਆਂ। ਬੀਬੀ, ਚਟਨੀ ਬਣਾਇਓ ਕੱਲ ਅੰਬੀਆਂ ਦੀ।
ਚਟਨੀ ਬਣਾ ਲਾਂਗੇ। ਸਾਰੇ ਅੰਬ ਨੇਰੀ ਨਾਲ ਕਿਰ ਗਏ ਨੇ ਥੱਬਾ। ਨੇਰੀ ਵਾਲੀ ਤੀ ਜੀ, ਸਾਡੇ ਤਾਂ ਬਾਹਲਾ ਹੀ ਬੁਰਾ ਹਾਲ ਸੀ ਕੱਲ੍ਹ ਵਾਲੀ ਰਾਤ। ਰਾਤ ਨਹੀਂ ਤੀ, ਕੱਲ੍ਹ ਵਾਲੀ ਰਾਤ ਨੇਰੀ, ਬੜੇ ਮੀਂਹ, ਲੋਕਾਂ ਦੇ ਤੂੜੀਆਂ ਦੇ ਕੰਮ ਪਏ ਨੇ, ਜਿਹਦੇ ਆਪਦੀਆਂ ਮਸ਼ੀਨਾਂ ਤੀਆਂ, ਵਿਚਾਰਿਆਂ ਦੀ ਅੱਧ ਵਿਚਾਲੀ ਪਈ ਆ ਹਲੇ। ਕੱਲ੍ਹ ਨਹੀਂ ਮਸ਼ੀਨ ਚੱਲੀ, ਅੱਜ ਨਹੀਂ ਚੱਲੀ, ਕੱਲ੍ਹ ਨੂੰ ਦੇਖੋ। ਬਹੁਤ ਜ਼ਿਆਦਾ ਮੀਂਹ ਪਿਆ ਗਾ ਪੁੱਤ, ਬਹੁਤ ਜ਼ਿਆਦਾ ਮੀਂਹ ਪਿਆ। ਵਿੱਚ ਪੋਚਾ ਨਹੀਂ ਦੇਵਾਂਗੇ ਆਪਾਂ, ਉੱਤੇ ਉੱਤੇ ਦੇਵਾਂਗੇ। ਵਿੱਚੋਂ ਤਾਂ ਵਧੀਆ ਪਿਆ, ਉੱਤੇ ਆ ਡੁੱਲ ਜਾਂਦਾ। ਫਿਰ ਉੱਤੇ ਸੋਹਣਾ ਹੋ ਜੂਗਾ ਪੁੱਤ ਪੋਚੇ ਨਾਲ। ਨਹੀਂ ਕੁੱਟਦਾ ਨਹੀਂ ਹੈਗਾ, ਚਿੱਟਾ ਹੋ ਜੂਗਾ ਚੁੱਲ੍ਹਾ। ਇਹਨਾਂ ਨੇ ਆਪਣੀਆਂ ਗੱਲਾਂ ਬਾਤਾਂ ਨੇ। ਤੇ ਹੱਡ ਭੰਨਣੀਆਂ ਲੱਗੀਆਂ ਰਹਿੰਦੀਆਂ ਨੇ, ਪਤਾ ਨਹੀਂ ਕੀ ਗੱਲ ਹੈ। ਸਰੀਰ ਹੀ ਨਹੀਂ ਠੀਕ ਰਹਿੰਦੇ। ਦਵਾਈਆਂ ਖਾ ਖਾ ਕੰਮ ਕਰਦੇ ਆ ਸਾਰਾ ਦਿਨ।
ਕੀ ਨਹੀਂ ਆ ਦੇਖੀ ਮੈਨੂੰ ਬਾਹਰ।
ਵਾਹਿਗੁਰੂ। ਇਹ ਪੋਚਾ ਬੋਰ ਚੋਂ ਨਿਕਲਿਆ ਕਿ ਇੰਨਾ ਚਿੱਟਾ ਹੈ ਨਹੀਂ ਆਪਣਾ, ਮੈਂ ਸਾਂਭ ਲਿਆ ਸੀ ਥੋੜਾ ਜਿਹਾ।
ਬੀਬੀ, ਦਹੀਂ ਬਣਾਉਣੀ ਹੈਗੀ, ਗੰਢੇ ਨਹੀਂ ਹੈਗੇ।
ਕੋਈ ਨਾ, ਇੱਥੇ ਵਿੜਕ ਰੱਖੀ, ਜਦੋਂ ਆ ਗਿਆ ਭਾਈ ਲੈ ਲਾਂਗੇ, ਚੰਗਾ। ਉਹਨੇ ਕੁ ਤਾਂ ਹੋਣਗੇ ਕਿ ਹੈ ਨਹੀਂ?
ਛੋਟੇ ਛੋਟੇ ਜਿਹੇ ਨੇ।
ਨਾ ਮੈਂ ਛੋਟੇ ਹੀ ਚੀਰ ਦੂੰ। ਤੇਰੇ ਜੋਗਰੀ ਚਟਨੀ ਅੰਬੀਆਂ ਦੀ ਬਣਾ ਦੂੰ, ਕੁਛ ਗੰਢੇ ਪਾ ਲਾਂਗੇ, ਉਰੇ ਲਿਆ।
ਨਹੀਂ ਨਹੀਂ, ਦਹੀਂ ਬਣਾਉਣੀ ਆ।
ਹੈਂ?
ਦਹੀਂ ਚ ਪਾਉਣੇ ਆ ਗੰਢੇ।
ਅੱਛਾ, ਦਹੀਂ ਚ ਪਾ ਲਈ। ਲੈ ਪੁੱਤ, ਪੋਚਾ ਆਪਾਂ ਚਾਰ ਚੁਫੇਰੇ ਲਾ ਦਿੱਤਾ, ਵਧੀਆ ਹੋ ਜਾਊਗਾ ਚੁੱਲ੍ਹਾ ਆਪਣਾ ਸੁੱਕ ਕੇ ਚਿੱਟਾ ਚਿੱਟਾ। ਹੂੰ ਦੇਣ ਨੂੰ ਪੋਚਾ ਕੋਈ ਚਿਰ ਨਹੀਂ ਲੱਗਦਾ ਜਦੋਂ ਹੋਵੇ ਭਿੱਜਿਆ ਹੋਇਆ। ਬੋਚ ਕੇ ਲਾਤਾ, ਕੋਈ ਆਇਆ ਨਹੀਂ ਬਾਹਲਾ। ਇਹਨੇ ਆਪਣੀਆਂ ਪੋਚੇ ਦੀਆਂ ਗੱਲਾਂ ਬਾਤਾਂ ਪੁੱਤ, ਪੋਚੇ ਨਾਲ ਚੁੱਲ੍ਹਾ ਫੁੱਟਦਾ ਵੀ ਨਹੀਂ। ਚਾਹੇ ਕਿੰਨੇ ਗੈਸ ਵਰਤ ਲੈ ਪੁੱਤ, ਚੁੱਲ੍ਹੇ ਨਾਲ ਬਿਨਾਂ ਆਪਾਂ ਨੂੰ ਪੋਚੇ ਬਿਨਾਂ ਸਰਦਾ ਨਹੀਂ ਨਾ। ਤਾਂ ਪੋਚੇ ਵਾਲੇ ਹੱਥ ਵੀ ਵਿੱਚ ਹੀ ਧੋ ਦਾਂਗੇ, ਪੋਚਾ ਆਪਣਾ ਤੋੜੇ ਤੱਤੇ ਦਾ। ਚੱਲ ਹੋ ਗਿਆ ਨਾ, ਵਿੱਚ ਹੀ ਹੱਥ ਧੋਤੇ ਗਏ। ਉਹ ਕੰਮ ਆਏ ਤਾਂ ਜੇ ਥੋੜੀ ਚੀਜ਼ ਹੋਵੇ। ਤੂੰ ਸਮਝਾਵੇ ਨਾਰੀ ਨੂੰ, ਆਟੇ ਵਾਲਾ ਪਾਣੀ ਨਹੀਂ ਡੋਲਣਾ, ਉਹ ਵੀ ਆਟੇ ਵਿੱਚ ਘੋਲਣਾ। ਜਿਵੇਂ ਕੋਈ ਜੱਟ ਅੜੀ ਬੋਰ ਤੀਗਾ, ਵਿਆਹੀ ਹੋਈ ਤੀ ਬੀਬੀ ਉਹਨੂੰ। ਜਦੋਂ ਉਹਨੂੰ ਬੀਬੀ ਵਿਆਹੀ ਹੋਈ ਤੀ ਪੁੱਤ, ਜਮਾਂ ਸੱਚੀ ਗੱਲ ਹੈਗੀ, ਤੇ ਬਹੁਤ ਤੰਗ ਕਰਦਾ ਹੁੰਦਾ ਸੀ ਉਹਨੂੰ, ਬਹਾਨੇ ਲਾ ਲਾ ਵੀ ਕੋਈ ਬਹਾਨਾ ਹੋਵੇ ਮੈਂ ਆਪਦੇ ਘਰ ਵਾਲੀ ਨਾਲ ਲੜਾਂ। ਉਰੇ ਲਿਆ ਦੇ ਮੇਰੇ ਕੋਲ, ਮੈਂ ਗੰਢੇ ਚੀਰ ਦੂੰ, ਨਹੀਂ ਮੈਂ ਗੱਲ ਸੁਣਾਉ ਮੇਰੇ ਜਵਾਕਾਂ ਦੀ ਵੀ ਮੈਂ ਲੜਾਂ ਬਹਾਨਾ ਲੈ ਕੇ। ਹਲ ਜੋੜਦੇ ਹੁੰਦੇ ਅੱਗੇ ਦੇਖ ਲੈ 4 ਵਜੇ ਜਾ ਕੇ, ਜਦੋਂ ਹਲ ਜੋੜਦੇ ਹੁੰਦੇ ਆ ਕੀ ਦੇਖਤਾ ਤੇਰੀ ਮੰਮੀ ਨੇ?
ਉਹ ਤਾਂ ਅਟਕਦਾ।
ਅੱਛਾ, ਕੀ ਇਹ ਫਾਲਾ ਜਿਹਾ ਸਿੱਟਤਾ ਉਹਨਾਂ ਦੇਖਾਂਗਾ ਕਿ ਕਰਦਾ।
ਉਰੇ ਲਿਆ ਦੇ, ਮੈਂ ਗੰਢੇ ਚੀਰ ਦੂੰ ਬਰੀਕ ਬਰੀਕ। ਅੱਛਾ ਹਾਂ, ਇਹ ਬੁੱਚਰ ਜਾ ਕਿੱਧਰੋਂ ਆ ਗਿਆ? ਜਦੋਂ ਭਾਈ ਹਲ ਜੋੜਦੇ ਹੁੰਦੇ ਪੁੱਤ 4 ਵਜੇ ਉੱਠ ਕੇ, ਉਹ ਅੱਕ ਤਾਂ ਵਿਚਾਰਾ ਊਂ ਜਾਂਦਾ, ਹਰਖੀ ਜੱਟ ਸੀਗਾ ਕੋਈ, ਹਲ ਜੋੜਦਾ ਹੁੰਦਾ ਜਿਹੜਾ। ਜਦੋਂ ਹਰਖੀ ਜੱਟ ਤੀ, ਬਹਾਨਾ ਲੈਂਦਾ ਰਹਿੰਦਾ ਆਪਦੇ ਘਰ ਵਾਲੀ ਨਾਲ ਲੜਨ ਦਾ, ਕਦੇ ਕਾਸੇ ਦਾ, ਕਦੇ ਕਾਸੇ ਨਾਲ। ਜਮਾਂ ਸੱਚੀਆਂ ਹਰਕਤਾਂ ਨੇ, ਹੁਣ ਵੀ ਬਹੁਤ ਸਾਰੇ ਮੁੰਡਿਆਂ 'ਚ ਹੈਗੀਆਂ ਨੇ। ਤੇ ਉਹਨੂੰ ਕਹਿੰਦਾ ਆਪਦੇ ਘਰ ਵਾਲੀ ਨੂੰ, ਚੰਗਾ ਰੋਟੀ ਲਿਆਈਂ। ਉਹ ਕਹਿੰਦੀ, ਚੰਗਾ ਲਿਆਉਂਗੀ। ਦਾਲ ਲਿਆਈਂ, ਪਤਾਲ ਲਿਆਈਂ, ਲੱਸੀ ਲਿਆਈਂ, ਪਲੱਸੀ ਲਿਆਈਂ। ਉਹ ਵਿਚਾਰੀ ਡੁੱਬ ਗਈ ਸੋਚਾਂ 'ਚ ਵੀ ਕੀ ਕਰਾਂ। ਕਹਿੰਦਾ ਦਾਲ ਲਿਆਈਂ, ਪਤਾਲ ਲਿਆਈਂ, ਲੱਸੀ ਲਿਆਈਂ, ਪਲੱਸੀ ਲਿਆਈਂ, ਕੀ ਬੁੱਝਾਂ ਮੈਂ? ਉਹ ਸਚਿਆਰੀ ਬਾਹਲੀ ਤੀ ਵਿਚਾਰੀ, ਕਿਉਂ ਅੜੀਖੋਰ ਜੱਟ ਨਾਲ ਕੱਟਣਾ ਬਾਹਲਾ ਔਖਾ ਹੈ। ਉਹ ਸੋਚਾਂ 'ਚ ਡੁੱਬੀ ਰਹੀ ਵੀ ਦਾਲ ਲਿਆਈਂ, ਪਤਾਲ ਲਿਆਈਂ ਕਹਿ ਗਿਆ, ਲੱਸੀ ਲਿਆਈਂ, ਪਲੱਸੀ ਲਿਆਈਂ, ਕੀ ਕਰਾਂ? ਉਹ ਦਿਮਾਗ ਨਾਲ ਸੋਚੀ ਗਈ, ਸੋਚੀ ਗਈ, ਸੋਚੀ ਗਈ। ਰੋਟੀਆਂ ਬਣਾ ਲੀਆਂ, ਦੁੱਧ ਰਿੜਕ ਲਿਆ, ਲੱਸੀ ਤਿਆਰ ਕਰ ਲਈ, ਸਬਜ਼ੀ ਤਿਆਰ ਕਰ ਲਈ। ਤੇ ਇੱਕ ਪਾਸੇ ਤਾਂ ਪਾਣੀ ਧਾਣੀ ਦਾ ਕਰਕੇ ਲੈ ਗਈ ਦਾਲ ਦਾ, ਕਰ ਲਿਆ, ਦਾਲ ਦਾ ਪਾਣੀ ਧਾਣੀ ਦਾ ਕਰਕੇ ਲੈ ਗਈ। ਇੱਕ ਪਾਸੇ ਵਧੀਆ ਸਬਜ਼ੀ ਲੈ ਕੇ ਬਹਿ ਗਈ ਵੀ ਜੱਟ ਤੋਂ ਬਚਾਂ ਮੈਂ, ਕਿਵੇਂ ਬਚਾਂ, ਇਸ ਤਰ੍ਹਾਂ ਤੋਂ ਬਚਾਂ। ਇੱਕ ਪਾਸੇ ਵਧੀਆ ਸਬਜ਼ੀ ਲੈ ਗਈ, ਇੱਕ ਪਾਸੇ ਪਤਲੀ ਦਾਲ ਪਤਾਲ ਜੀ ਲੈ ਗਈ ਕਰਕੇ, ਕਿਹੜੀ ਦਾਲ ਆਪਾਂ ਕਹਿੰਦੇ ਨਾ ਦਾਲ ਪਤਾਲ ਜੀ। ਇੱਕ ਪਾਸੇ ਚੰਗੀ ਲੱਸੀ ਲੈ ਗਈ, ਇੱਕ ਪਾਸੇ ਪਤਲੀ ਲੱਸੀ ਪਲੱਸੀ ਜੀ ਕਰਕੇ ਲੈ ਗਈ। ਤੇ ਸਾਰਾ ਕੁਛ ਲਈ ਜਾਂਦੀ ਹੈ ਖੇਤ, ਇੱਕ ਪਾਸੇ ਚੰਗੀ ਲੱਸੀ, ਇੱਕ ਪਾਸੇ ਲੱਸੀ ਪਲੱਸੀ, ਇੱਕ ਪਾਸੇ ਚੰਗੀ ਸਬਜ਼ੀ, ਇੱਕ ਪਾਸੇ ਦਾਲ ਪਤਾਲ, ਇੱਕ ਪਾਸੇ ਚੰਗੀ ਦਾਲ, ਰੋਟੀਆਂ, ਸਾਰਾ ਸਮਾਨ ਲੈ ਗਈ। ਜਦੋਂ ਤੁਰੀ ਜਾਂਦੀ ਹੈ, ਡਰਦੀ ਹੈ ਨਾਲੇ ਵਿਚਾਰੀ ਵੀ ਪਤਾ ਨਹੀਂ ਕੀ ਕੁਹਾੜੇ ਪਾਟਿਆ ਮੂੰਹ ਬੋਲੂ। ਆਪਦੇ ਬੰਦੇ ਤੋਂ ਬਹੁਤ ਜ਼ਿਆਦਾ ਡਰਦੀ ਹੈ, ਪਤਾ ਨਹੀਂ ਕੀ ਕੁਹਾੜੇ ਪਾਟਿਆ ਮੂੰਹ ਬੋਲੂ। ਤੁਰੀ ਜਾਂਦੀ, ਤੁਰੀ ਜਾਂਦੀ ਹੈ, ਜਦ ਪਹੁੰਚੀ, ਜੱਟ ਵੀ ਹਲ ਵਾਹੀ ਆਉਂਦਾ, ਪੈ ਗਈ ਨਿਗਾਹ ਜੱਟ ਦੀ ਵੀ ਹੋ ਆਉਂਦਾ ਮੇਰਾ ਟੱਬਰ ਰੋਟੀ ਲਈ, ਦੇਖੋ ਹੁਣ ਕੀ ਬਹਾਨਾ ਲੈ ਕੇ ਹੁਣ ਕੁੱਟੂਗਾ। ਜਮਾਂ ਸੱਚੀ ਗੱਲ ਹੈ ਵੀ ਕੁੱਟੂਗਾ, ਕਿਉਂ ਕੰਮ ਬਾਹਲਾ ਹੁੰਦਾ, ਅੱਗੇ ਅੱਕ ਜਾਂਦੇ ਲੋਕ। ਤੇ ਬਾਗੀ ਸਭ ਕੁਛ ਜੱਟ ਕੋਲੇ ਪਾਣੀ ਦਾ ਤੌੜਾ ਟਾਹਲੀ ਥੱਲੇ ਧਰਿਆ ਹੋਇਆ ਭਰ ਕੇ, ਤੇ ਟੋਕਰੀ ਲਾਹ ਲਈ, ਆ ਗਿਆ ਬਲਦਾਂ ਨੂੰ ਖੜਾ ਕੇ ਵੀ ਬਲਦ ਆਰਾਮ ਲੈ ਲੈਣਗੇ। ਲਾਹ ਲਈ ਟੋਕਰੀ ਜਦੋਂ, ਕਹਿੰਦਾ ਲਿਆਈ ਰੋਟੀ? ਕਹਿੰਦੀ ਹਾਂ। ਕਹਿੰਦਾ ਦਾਲ ਪਤਾਲ ਲਿਆਈ? ਕਹਿੰਦੀ ਹਾਂ। ਲੱਸੀ ਪਲੱਸੀ ਲਿਆਈ? ਕਹਿੰਦੀ ਹਾਂ। ਉਹਨੇ ਇੱਕ ਪਾਸੇ ਢੱਕਣ ਖੋਲ੍ਹਿਆ ਦਾਲ ਪਤਾਲ, ਦੂਜਾ ਢੱਕਣ ਖੋਲ੍ਹਿਆ ਲੱਸੀ ਪਲੱਸੀ, ਤੀਜਾ ਢੱਕਣ ਖੋਲ੍ਹਿਆ ਸਬਜ਼ੀ ਵਧੀਆ, ਚੌਥਾ ਢੱਕਣ ਖੋਲ੍ਹਿਆ ਲੱਸੀ ਵਧੀਆ, ਰੋਟੀਆਂ ਡੱਬੇ 'ਚ ਵਧੀਆ। ਜੱਟ ਨੂੰ ਤਾਂ ਕੋਈ ਬਹਾਨਾ ਨਾ ਮਿਲਿਆ। ਕਹਿੰਦੇ ਲਓ ਜੀ, ਸਾਰਾ ਕੁਛ ਲਿਆਈ, ਦਾਲ ਪਤਾਲ ਵੀ ਲਿਆਈ, ਲੱਸੀ ਪਲੱਸੀ ਵੀ ਲਿਆਈ ਤੇ ਸਬਜ਼ੀ ਵੀ ਲਿਆਈ, ਵਧੀਆ ਲੱਸੀ ਵੀ ਲਿਆਈ, ਆਹ ਰੋਟੀ ਵੀ ਲਿਆਈ। ਜੱਟ ਨੀਵੀਂ ਪਾ ਕੇ ਬਹਿ ਗਿਆ।
ਵੀ ਮੈਂ ਤਾਂ ਬਹਾਨਾ ਭਾਲਦਾ ਸੀ। ਜੱਟ ਦੀ ਧੀ ਇੰਨੀ ਸਚਿਆਰੀ ਇਹ ਮਨਾ। ਕਹਿੰਦਾ, ਵਾਹ ਨੀ ਜੱਟ ਦੀ ਧੀਏ, ਵਾਹ ਨੀ, ਵਾਹ ਨੀ ਸੁਨੱਖੀਏ, ਮੈਂ ਤਾਂ ਤੈਨੂੰ ਕੋਈ ਬਹਾਨਾ ਲੱਭਦਾ ਸੀ ਤੈਨੂੰ ਕੁੱਟਣ ਦਾ, ਤੂੰ ਤਾਂ ਬਚ ਗਈ। ਤੈਨੂੰ ਇੰਨਾ ਗਿਆਨ ਕਿੱਥੋਂ ਆ ਗਿਆ? ਲੱਸੀ ਪਲੱਸੀ ਵੀ ਲਿਆਈ, ਤੂੰ ਦਾਲ ਸਬਜ਼ੀ ਵੀ ਲਿਆਈ, ਤੂੰ ਰੋਟੀ ਵੀ ਲਿਆਈ, ਤੂੰ ਵਧੀਆ ਲੱਸੀ ਵੀ ਲਿਆਈ, ਵੀ ਤੂੰ ਤਾਂ ਬਚ ਗਈ। ਮੈਂ ਤਾਂ ਤੈਨੂੰ ਬਹਾਨਾ ਲੈਂਦਾ ਸੀ ਕੁੱਟਣ ਤੋਂ। ਇਹ ਆ ਪੁੱਤ, ਜਦੋਂ ਕਿਸੇ ਨੇ ਬਹਾਨਾ ਲੈਣਾ ਹੋਵੇ, ਫਿਰ ਆਨੀ ਬਹਾਨੀ ਲੜਦਾ ਅਗਲਾ। ਉਹ ਸਚਿਆਰੀ ਬਾਹਲੀ ਸੀ, ਅੜਬ ਜੱਟ ਨਾਲ ਕੱਟਦੀ ਸੀ ਤੇ ਉਹਨੇ ਕੋਈ ਬਹਾਨੇ ਦਾ ਮੌਕਾ ਹੀ ਨਹੀਂ ਦਿੱਤਾ ਉਹਨੂੰ ਲੈਣ ਦਾ। ਤੇ ਵਧੀਆ ਰੋਟੀ ਪਾਣੀ ਲੈ ਗਈ ਬਣਾ ਕੇ ਭਾਈ। ਜੱਟ ਨੇ ਉਦੋਂ ਬਾਅਦ ਗੁੱਸਾ ਮਾਰਿਆ ਆਪਦਾ ਵੀ ਮੈਂ ਤਾਂ ਊਈਂ ਬਹਾਨੇ ਲਈ ਜਾਂਦਾ, ਮੇਰਾ ਟੱਬਰ ਤਾਂ ਇੰਨਾ ਸਚਿਆਰਾ, ਇੰਨਾ ਚੰਗਾ ਹੈ। ਹੈਂ? ਉਹਨੇ ਆਪਦੇ ਬੰਦੇ ਦਾ ਸੁਧਾਰ ਕਰ ਲਿਆ ਪੁੱਤ, ਕੋਈ ਬਹਾਨਾ ਲੈਣ ਦਾ ਉਹਨੂੰ ਦਿੱਤਾ ਹੀ ਨਹੀਂ ਮੌਕਾ। ਪਹਿਲੀ ਗੱਲ ਪੁੱਛ ਲਿਆ ਕਰੇ, ਜਦੋਂ ਗੁੱਸਾ ਬਾਹਲਾ ਸੀ ਉਹ 'ਚ, ਤੇ ਗੁੱਸਾ ਦਿਖਾਇਆ ਕਰੇ ਜਦੋਂ, ਹੈਂ ਪੁੱਤ, ਉਹ ਗੁੱਸਾ ਆਉਣ ਹੀ ਨਾ ਦਿਆ ਕਰੇ, ਗੱਲ ਦਾ ਮੁੜਕਾ ਆਉਣ ਹੀ ਨਾ ਦਿਆ ਕਰੇ। ਜੱਟ ਤਾਂ ਵਧੀਆ ਹੋ ਗਿਆ, ਗੁੱਸਾ ਮਾਰ ਲਿਆ ਉਹਦਾ, ਤੇ ਗੁੱਸਾ ਮਾਰ ਕੇ ਸਿਆਣਾ ਬਣ ਗਿਆ। ਚੰਗੀ ਜਨਾਨੀ ਨੇ ਸਿਆਣਾ ਬਣਾਤਾ ਵੀ ਮੇਰਾ ਟੱਬਰ ਤਾਂ ਇੰਨਾ ਵਧੀਆ, ਮੈਂ ਤਾਂ ਊਈਂ ਆਨੇ ਬਹਾਨੇ ਲੈਂਦਾ ਫਿਰਦਾ, ਵੀ ਇਹ ਤਾਂ ਦੇਖ ਲੈ ਮੇਰੇ ਮੂਹਰੇ ਇੰਨਾ ਕੰਮ ਕਰਦੀ ਆ ਸੋਹਣਾ, ਵੀ ਕੋਈ ਕੰਮ ਨਹੀਂ ਖਰਾਬ ਕਰਦੀ, ਜਿਹੜੀ ਚੀਜ਼ ਮੈਂ ਮੰਗਦਾ ਉਹੀ ਮੈਨੂੰ ਤਿਆਰ ਕਰਕੇ ਦਿੰਦੀ ਐ। ਮਨਾ ਤੂੰ ਇੰਨਾ ਕਿਉਂ ਵਿਗੜਿਆ ਹੋਇਆ? ਇਹ ਆਕੇ ਜੱਟ ਦੀ ਗੱਲ ਪੁੱਤ, ਸੱਚੀ ਸਟੋਰੀ ਹੈ ਇਹ ਜਮਾਂ। ਤੇ ਆਪਦੇ ਘਰੇ ਰਸਦੇ ਨੇ, ਵਸਦੇ ਨੇ, ਹੱਸਦੇ ਨੇ, ਮੌਜਾਂ ਮਾਰਦੇ ਨੇ। ਆਪਣਾ ਦੁੱਧ ਨੂੰ ਉਬਾਲੀ ਆ ਗਈ ਤੇ ਚੁੱਲ੍ਹਾ ਆਪਣਾ ਚਿੱਟਾ ਹੋ ਜਾਊਗਾ। ਤੇ ਭੈਣਾਂ ਕਹਿ ਦਿੰਦੀਆਂ ਨੇ ਪੋਚਾ ਲਾਇਆ ਕਰੋ ਚੁੱਲ੍ਹੇ ਨੂੰ।
ਕਿਵੇਂ ਤਾਇਆ?
ਠੀਕ ਆ ਪੁੱਤ।
ਘੜੀ ਬੰਨ੍ਹੀ ਬੈਠਾ ਹੈ?
ਹੋਰ, ਟਾਈਮ ਦੇਖ ਲੈਂਦੇ ਆ।
ਅੱਛਾ, ਟਾਈਮ ਦੇਖਦਾ ਹੁੰਨਾ ਗਾ, ਦਿਖਾਈਂ ਘੜੀ।
ਹਾਂ, ਲੈ।
ਲੈ।
ਦੀਹੀ?
ਹਾਂ, ਦੀਹਗੀ। ਕੀ ਕਰਦਾ ਡੈਡੀ? ਬਾਹੁੰਦਾ ਗਾ?
ਕਰਾਹ ਲਾਉਂਦਾ।
ਅੱਛਾ, ਕਰਾਹ ਲਾਉਂਦਾ ਗਾ। ਅੱਛਾ, ਚੱਲ ਵਧੀਆ, ਪੋਲੀ ਪੋਲੀ ਮਿੱਟੀ ਹੋ ਜੂਗੀ।
ਹਾਂ।
ਗੇੜਾ ਗੂੜਾ ਦੇ ਲਿਆ ਕਰਾਂਗੇ।
ਹੋਰ ਬਸ।
ਫਿਰ ਤਾਇਆ, ਕਈ ਲੋਕ ਪੁੱਛਦੇ ਸੀਗੇ ਵੀ ਕਿ ਤੇਰੇ ਤਾਏ ਦਾ ਨਾਮ ਕੀ ਹੈਗਾ, ਦੱਸ ਦੇ ਆਪਦਾ ਨਾਮ।
ਹਾਂ। ਕੌਣ ਪੁੱਛਦਾ ਸੀ?
ਹੈਂ, ਕਮੈਂਟਾਂ 'ਚ ਪੁੱਛਦੇ ਸੀਗੇ।
ਹੈਂ?
ਕਮੈਂਟਾਂ 'ਚ ਪੁੱਛਦੇ ਸੀਗੇ। ਚੱਲ ਦੱਸ ਦੇ ਤਾਇਆ।
ਬੰਤਾ।
ਬੰਤਾ ਸਿੰਘ। ਹਾਂ।
ਬੱਚਾ।
ਹਾਂ, ਇੱਕ ਸਟਾਈਲ ਜਿਹਾ ਮਾਰ ਕੇ ਦਿਖਾ ਦੇ ਬਸ ਤਾਇਆ।
ਕਿਵੇਂ?
ਊਈਂ ਮਾਰ ਦੇ ਕੋਈ ਵੀ।
ਕਿਵੇਂ?
ਆ ਇੱਕ, ਹਾਂ, ਚੱਕ ਦੇ ਆਹ। ਹਾਂ। ਤੇ ਜੀ ਆਪਣੇ ਸਾਰੇ ਇੱਧਰ ਕਰਾਹ ਲਾਤਾ ਗਾ, ਆ ਥੋੜਾ ਜਿਹਾ ਰਹਿ ਗਿਆ, ਉਹ ਡੈਡੀ ਆਉਂਦੇ ਆ ਬਸ। ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਜੀ ਤੁਹਾਡਾ ਟਰੈਕਟਰ ਦਾ ਨਾਮ ਕੀ ਹੈਗਾ। ਸਾਡਾ ਟਰੈਕਟਰ ਤਾਂ ਹੈਗਾ ਜੀ ਅਰਜਨ। ਧੁੱਪੇ 'ਚ ਤੱਤਾ ਹੋ ਗਿਆ ਤੇ ਹੋਇਆ ਪਿਆ ਹੈਗਾ, ਗਰਮੀ ਬਹੁਤ ਹੈਗੀ। ਤੇ ਫੋਨ ਵੀ ਤੱਤਾ ਤੱਤਾ ਹੋਇਆ ਪਿਆ ਹੈਗਾ ਜੀ, ਤੇ ਨਾਲੇ ਬੈਟਰੀ ਲੋ ਹੋਈ ਪਈ ਹੈਗੀ, ਉਹਦੀ ਤੱਤਾ ਹੋ ਜਾਂਦਾ ਫੋਨ ਵੀ ਧੁੱਪੇ।
ਤੇ ਟਾਈਮ ਹੋ ਗਿਆ ਜੀ 5 ਵੱਜ ਕੇ 21 ਮਿੰਟ ਹੋ ਗਏ ਨੇਗੇ। ਤੇ ਅਸੀਂ ਤੁਹਾਨੂੰ ਰੋਜ਼ ਹੀ ਪੂਰਾ ਸਹੀ ਟਾਈਮ ਦੱਸ ਦਿਆਂਗੇ, ਪੂਰਾ ਸਹੀ। ਤੇ ਹੁਣ ਗਰਮੀ ਬਹੁਤ ਜ਼ਿਆਦਾ ਹੈਗੀ ਤੇ ਮੈਂ ਵੀ ਦੋ ਤਿੰਨ ਗੇੜੇ ਦਿੱਤੇ ਨੇ, ਗਰਮੀ ਆ ਗਈ। ਤੇ ਤਿੰਨ ਚਾਰ ਹੋਰ ਗੇੜੇ ਗੂੜੇ ਮਾਰਦੇ ਨੇ ਇੱਧਰ। ਮੈਂ ਉੱਥੇ ਤੱਕ, ਸਾਡੇ ਖੇਤ ਤੱਕ, ਆਹ ਸਮਾਧ ਤੱਕ, ਬਾਬੇ ਦੀ ਤੱਕ ਤਾਂ ਦੋ ਗੇੜੇ ਲਾਤੇ। ਤੇ ਚਲੋ ਵਧੀਆ ਹੈਗਾ ਜੀ, ਫੈਟ ਲਾਸ ਹੁੰਦਾ ਹੈਗਾ। ਵੈਸੇ ਵੀ ਉਹ ਬਸ ਮੈਂ ਮਾਰ ਲੈਂਦੀ ਹਾਂ ਗੇੜੇ ਗੂੜੇ ਤਾਂ, ਕਿਉਂਕਿ ਮੈਨੂੰ ਉਹ ਸ਼ੌਂਕ ਹੈਗਾ ਜੀ ਭੱਜਣ ਦਾ ਵਧੀਆ। ਮੇਰੇ ਤਾਂ ਨਾ ਫਿਰ ਗੇਮਾਂ 'ਚ ਸ਼ੌਂਕ ਹੈਗਾ ਜੀ, ਗੇਮਾਂ 'ਚ ਵਧੀਆ ਪੋਜੀਸ਼ਨ ਆ ਜਾਂਦੀ ਹੈ ਰੇਸਿੰਗ 'ਚ। ਫਸਟ ਤਾਂ ਆਮ ਹੀ ਗੱਲ ਹੋ ਗਈ ਜੀ ਹੁਣ ਮੈਨੂੰ, ਹਨਾ। ਥਰਡ ਤੇ ਸੈਕਿੰਡ ਤਾਂ ਆਮ ਜੀ ਗੱਲ ਹੈਗੀ, ਫਸਟ ਬਸ ਹੁਣ ਇਹ ਵੀ ਆਮ ਹੋਣ ਲੱਗ ਜੂਗੀ ਜਦੋਂ ਆਪਾਂ ਮਿਹਨਤਾਂ ਕਰਾਂਗੇ। ਐਂਡ ਡੈਡੀ ਬਸ ਆਉਂਦੇ ਹੋਣਗੇ, ਪਾਣੀ ਪੂਣੀ ਪੀਣ ਗਏ ਨੇਗੇ ਘਰੇ। ਤੇ ਮੈਂ ਕਿਹਾ ਚਲੋ ਡੈਡੀ ਤੁਸੀਂ ਮਾੜਾ ਮੋਟਾ ਦਮ ਲਿਆਓ। ਤੇ ਮੈਂ ਵੀ ਸਕੂਲੋਂ ਆਈ ਸੀਗੀ, ਸਕੂਲੋਂ ਆ ਕੇ ਚਾਹ ਚੂ ਪੀ ਕੇ ਜੀ, ਹਨਾ, ਮੈਂ ਵੀ ਅੱਧਾ ਘੰਟਾ ਰੈਸਟ ਕਰਕੇ ਤੇ ਉਦੋਂ ਬਾਅਦ 'ਚ ਮੈਂ ਸਕੈਚ ਸਕੁੱਚ ਲੈਣ ਲੱਗ ਗਈ ਆਪਦੇ, ਹਨਾ, ਕਿਉਂਕਿ ਮੈਂ ਆਪਦਾ ਵਰਕ ਪੂਰਾ ਕਰਨਾ ਸੀਗਾ ਜੀ। ਤੇ ਮੇਰੇ ਕੋਲ ਜਿਹੜੇ ਸਕੈਚ ਸੀਗੇ ਉਹ ਖਰਾਬ ਹੋ ਗਏ ਸੀਗੇ। ਫਿਰ ਮੈਂ ਹਨਾ ਸਮਾਨ ਸਮੂਨ ਲਿਆਈ ਤੇ ਚਲੋ ਮੈਂ ਆਪਦਾ ਸਕੂਲ ਦਾ ਕੰਮ ਵੀ ਕਰ ਲਿਆ। ਬਸ ਇੱਕ ਕਾਪੀ ਦਾ ਰਹਿ ਗਿਆ SST ਦਾ, ਉਹਦਾ ਮੈਂ ਕੱਲ੍ਹ ਨੂੰ ਕਰੂੰਗੀ ਕੁਐਸਚਨ ਆਨਸਰਸ। ਤੇ ਬੰਤਾ ਤਾਂ ਤੁਸੀਂ ਦੇਖ ਹੀ ਲਿਆ ਹੋਊਗਾ।
ਬਾਬਾ ਵੱਢੂਗਾ ਕੱਖ ਹੁਣ।
ਬਾਬਾ ਹੁਣ ਕੱਖ ਵੱਢੂਗਾ। ਬਾਬੇ ਨੂੰ ਬੜੀ ਖੁਸ਼ੀ ਮੰਨਦੀ ਹੈ ਹੁੰਦੀ ਹੈਗੀ ਜਦੋਂ ਵੀਡੀਓ ਬਣਾਉਣੇ ਬਾਬੇ ਦੀ। ਫਿਰ ਬਾਬੇ ਨੂੰ ਦਿਖਾਈ ਵੀ ਵੀਡੀਓ ਬਣਾ ਕੇ। ਚਲੋ ਜੀ, ਬਣੇ ਰਹੋ ਬਲੌਗ ਨਾਲ, ਐਂਡ ਤੱਕ ਜ਼ਰੂਰ ਦੇਖਣਾ ਜੀ। ਆ ਗਈ ਬੀਬੀ ਵੀ, ਬੀਬੀ ਵੀ ਆ ਗਈ ਜੀ। ਬੀਬੀ ਆ ਗਈ।
ਆ ਗਈ ਭਾਈ, ਆ ਗਈ।
ਮੈਂ ਬੀਬੀ ਤੂੰ ਹੁਣ ਫੋਨ ਕੋਲੇ ਨਿਗਾਹ ਰੱਖ, ਮੈਂ ਦੋ ਤਿੰਨ ਹੋਰ ਗੇੜੇ ਲਾ ਕੇ ਆਉਣੀ ਆਂਗੀ।
ਅੱਛਾ।
ਹਜੇ ਮੇਰਾ
ਵਧੀਆ ਖੇਤ ਚ ਆ ਕੇ ਤਾਂ ਖੁੱਲੇ ਮਾਹੌਲ ਚ ਵਧੀਆ ਸਾਹ ਆਉਂਦੇ ਨੇ।
ਮਨ ਨਹੀਂ ਭਰਿਆ। ਹੋਰ ਹਵਾ ਠੰਡੀ ਠੰਡੀ ਆਉਂਦੀ ਹੈਗੀ।
ਹੋਰ ਜਿੰਨਾ ਤੱਕ ਅਸੀਂ ਤਾਂ ਦੋ ਤਿੰਨ ਗੇੜੇ ਨਾ ਮਾਰੀਏ ਖੇਤ 'ਚ ਬੈਠਣ ਦਾ ਹੀ ਫਾਇਦਾ ਹੁੰਦਾ, ਜੀ ਨਹੀਂ ਫਿਰ ਲੱਗਦਾ ਹਨਾ। ਬਹੁਤ ਵਧੀਆ। ਉਧਰ ਬੱਕਰੀਆਂ ਵਾਲੇ ਕਿਹੜੇ ਨੇ ਉਹ?
ਸਾਡੇ ਤਾਂ ਜੀ ਦੇਖੋ ਨਾਲ ਹੀ ਘਰ ਇਹਨਾਂ ਦੀ ਆ ਬੱਕਰੀਆਂ।
ਜਾਣ ਹੋਰੀ ਨੇ। ਹਾਂ, ਪਹਿਲਾਂ ਬੱਕਰੀਆਂ ਵੀ।
ਲੈ ਬੀਬੀ ਕਹਿੰਦੀ ਬੱਕਰੀਆਂ ਦੀ ਬਣਾ ਲਾ।
ਹਾਂ, ਰੋਜ਼ ਚਰਦੀਆਂ ਨੇ ਬੱਕਰੀਆਂ ਵੀ ਖੇਤਾਂ 'ਚ। ਕਿਉਂ ਦਾਣਾ ਆਪਣਾ ਤਾਂ ਬਹਿ ਗਿਆ ਵਾਹਣ, ਪਹਿਲਾਂ ਦਾਣਾ ਪਾਣੀ ਚੁਗਦੀਆਂ ਤੇ ਕੋਈ ਬੱਲੀ ਬੱਲੀ। ਇੱਧਰ ਤਾਂ ਹਲੇ ਉਹ ਆ ਵਾਹਿਆ ਨਹੀਂ ਹੈਗਾ, ਕਰਚੇ ਬਚਾਏ ਪਏ ਨੇ। ਨੇਰੀ ਨਾਲ ਸਾਰਾ ਉਹ ਉੱਡ ਗਿਆ ਹਨਾ। ਸੋਆ ਕਿਧਰੇ ਹੀ ਬਾਗੀ ਵਾਲੀ ਨੇਰੀ ਤੀ ਪੁੱਤ, ਸਾਡੇ ਤਾਂ ਬਹੁਤ ਹੀ ਜ਼ਿਆਦੇ।
ਸਾਡੇ ਤਾਂ ਜੀ ਗੜੇ ਵੀ ਪਏ ਨੇਗੇ।
ਪਤਾ ਨਹੀਂ ਕਿੱਧਰ ਨੂੰ ਗਏ।
ਹਨਾ ਬੀਬੀ, ਮੈਂ ਕਿਹਾ ਗੜੇ ਵੀ ਪਏ ਨੇ ਆਪਣੇ ਤਾਂ।
ਦੋ ਜਣੇ ਨੇ।
ਆਪਣੇ ਗੜੇ ਵੀ ਪਏ ਸੀ ਨਾ।
ਗੜੇ ਬਥੇਰੇ ਪਏ ਤੇ ਐਡੇ ਐਡੇ ਗੜੇ ਦੜਕ ਦੜਕ ਜੋ ਡਿੱਗੇ, ਫਿਰ ਮੈਂ ਉੱਠ ਕੇ ਦੇਖਿਆ। ਜਿਨ੍ਹਾਂ ਨੇ ਉੱਠ ਕੇ ਦੇਖਿਆ ਉਹਨਾਂ ਨੂੰ ਪਤਾ ਪਿਆ, ਨੂੰ ਨਹੀਂ ਪਤਾ ਲੱਗਾ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਬੈਟਰੀ ਲਾ ਕੇ ਲਾਈਟ ਵੀ ਭੱਜ ਗਈ ਤੀ, ਜਨਰੇਟਰ ਦੀ ਲਾਈਟ ਅੰਦਰ ਅੰਦਰ ਤੀ। ਜਦੋਂ ਮੈਂ ਲਾਈ ਸਮਝ ਲਾਈਟ ਤੇ ਗੜੇ ਦਾ ਇਹਨਾਂ ਡਿੱਗੀ ਜਾਣ।
ਤੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਦਾ ਨਾਂ ਲੈਤਾ।
ਮੈਂ ਤੜਕੇ ਉੱਠੀ ਆਂਗੀ।
ਵਾਹਿਗੁਰੂ ਦਾ ਨਾਂ ਲੈਤਾ ਵੀ ਪ੍ਰਮਾਤਮਾ ਤੂੰ ਹੀ ਐ, ਚਲੋ ਨੁਕਸਾਨ ਨਾ ਕਰੀ, ਕਿਉਂ ਨਿੱਕੇ ਨਿੱਕੀਆਂ ਮੱਕੀਆਂ ਨਿਕਲਦੀਆਂ ਨੇ, ਉਹਨਾਂ ਨੂੰ ਵੀ ਜੇ ਗੜਿਆਂ ਦੀ ਮਾਰ ਪੈ ਗਈ ਤਾਂ ਔਖਾ ਹੈ। ਬਹੁਤ ਮਿਹਨਤ ਕਰਕੇ ਮੱਕੀਆਂ ਬੀਜੀਆਂ ਨੇ ਪੁੱਤ ਲੋਕਾਂ ਨੇ, ਹਰੀਆਂ ਭਰੀਆਂ ਹੋ ਜਾਣਗੀਆਂ ਥੋੜੇ ਦਿਨਾਂ ਚ। ਸੂਏ ਪਾਰ ਤਾਂ ਏਡੀ ਏਡੀ ਹੋਈ ਪਈ ਆ, ਸਾਡੀ ਵੀ ਹਰੀ ਹੋ ਗਈ ਤੇ ਸਭ ਦੀਆਂ ਹੋ ਜਾਣਗੀਆਂ। ਵਾਹਿਗੁਰੂ ਸੁੱਖ ਸਾਂਦ ਰੱਖੇ ਤੇ ਮਿਹਨਤ ਦਾ ਮੁੱਲ ਵਾਹਿਗੁਰੂ ਆਪ ਹੀ ਦੇਊਗਾ ਸਾਰਿਆਂ ਨੂੰ, ਹਨਾ। ਤੇ ਚਲੋ ਨੀਤੂ ਚੱਲੀਏ ਘਰੇ ਪੁੱਤ, ਆਓ ਚੱਲੀਏ।
ਤੇ ਡੈਡੀ ਜੀ ਆਉਂਦਾ ਗਾ, ਕਰਾ ਲਾਉਂਦਾ ਗਾ। ਤੇ ਆਪਣੇ ਜੀ ਮੀਂਹ ਪੈ ਗਿਆ ਸੀਗਾ, ਤਾਂ ਕਰਕੇ ਕੰਮ ਲੇਟ ਹੋ ਗਿਆ। ਦੋ ਦਿਨਾਂ ਚ ਹੋਊਗਾ। ਮਿੱਟੀ ਮਾੜੀ ਜੀ ਜ਼ਿਆਦਾ ਆਪਣੀ ਇੱਧਰ ਪਾਈਪਲਾਈਨ ਪਿਆ ਗਾ, ਫਿਰ ਆਪਣੇ ਇੱਧਰ ਸਿੱਧਾ ਪਾਣੀ ਆਇਆ ਕਰੂਗਾ ਜੀ। ਤੇ ਡੈਡੀ ਵੀ ਆ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੂ ਖੇਤੀ ਪੰਜਾਬ ਤੋਂ ਹਾਜ਼ਰ ਹਾਂ। ਟਾਈਮ ਤੁਹਾਨੂੰ ਨੀਤੂ ਨੇ ਦੱਸ ਹੀ ਦਿੱਤਾ ਤੇ ਬੀਬੀ ਵੀ ਵੀਡੀਓ ਬਣਾ ਰਹੇ ਸੀ। ਇਹ ਆਪਣਾ ਤਕਰੀਬਨ 3.5 3.75 ਕਿੱਲੇ ਦਾ ਟੱਕ ਆ ਜੀ ਨਵਾਂ। ਉਧਰ ਇਹਦੇ ਦੋ ਥਾਂ ਤੋਂ ਉੱਚਾ ਸੀਗਾ 3 ਇੰਚ 4, ਇਹ ਕਿੱਲਾ ਨੀਵਾਂ ਸੀਗਾ। ਉਧਰੋਂ ਮਿੱਟੀ ਖਿੱਚ ਕੇ ਲਿਆਉਣ ਵਾਲਾ ਇੱਕ ਪਟਾ ਬਣਾਵਾਂ। ਇਹ ਕਾਰਨ ਕੀ ਆ, ਆਹ ਮੋਟਰ ਲੱਗ ਗਈ ਜਿਹੜੀ ਮੋਟਰ ਦਿਖਾ ਰਿਹਾ ਆਪਣੀ, ਤੁਸੀਂ ਰੋਜ਼ ਹੀ ਦੇਖਦੇ ਹੋ। ਇਹਦਾ ਨੱਕਾ ਇੱਥੇ ਆ ਗਿਆ। ਆਪਾਂ ਇਹਦਾ ਪਾਣੀ ਧੋਰੋਂ ਮੋਟਰ ਕੋਲ ਜ਼ਿਆਦਾ ਕਰਦੇ ਹਾਂ ਤੇ ਇਸੇ ਕਰਕੇ ਮੀਂਹ ਪੈਣ ਕਾਰਨ 2 ਦਿਨ ਕੰਮ ਲੇਟ ਹੋ ਗਿਆ। ਉਹ ਤਾਂ ਸਾਨੂੰ ਕੋਈ ਕਾਹਲੀ ਨਹੀਂ ਸੀ, ਅਸੀਂ ਪੌਲ ਤੇ ਹੀ ਬੈਠੇ ਹਾਂ ਜੀ। ਪੌਲ ਸਿੱਟਣ ਦਾ ਕਾਰਨ ਸਾਨੂੰ ਬੜਾ ਗਿੱਲਾ ਸੇੜਨਾ ਪੈ ਗਿਆ ਜੀ। ਚਲੋ ਜੀ, ਮਿਲਦੇ ਆ ਕੇ।
ਕਿਉਂ ਤਾਇਆ, ਖੁਸ਼ ਆ? ਜਮਾ ਖੁਸ਼ ਆ।
ਤੂੰ ਤਾਂ ਤਾਇਆ ਘੜੀ ਨਾਲ ਸੋਹਣਾ ਹੀ ਬੜਾ ਲੱਗਦਾਗਾ।
ਹੂੰ।
ਹੈ? ਅੱਛਾ, ਕਿੱਥੋਂ ਲਿਆਂਦੀ ਘੜੀ?
ਹੈਂ?
ਘੜੀ ਕਿੱਥੋਂ ਲਿਆਂਦੀ?
ਬੰਦਾ ਵਾਲੇ ਤੋਂ।
ਹਲੇ ਤੋਂ ਲਿਆਂਦੀ?
ਹਾਂ।
ਸੋਹਣੀ ਆ ਗਈ।
ਹਾਂ, ਸੋਹਣੀ ਆ।
ਅੱਛਾ, ਆ ਜਾ ਤਾਇਆ, ਚੱਲੀਏ ਘਰ ਨੂੰ।